ਕਹਿੰਦੇ ਹਨ, ਜਦ ਕੋਈ ਰੱਬ ਨਾਲ ਜੁੜ ਜਾਂਦਾ ਹੈ ਤਾਂ ਰੱਬ ਵੀ ਉਸ ਦੀ ਬੱਲੇ ਬੱਲੇ ਕਰਵਾਉਂਦਾ ਹੈ। ਇਹ ਕਹਾਵਤ ਅੱਜ ਉਦੋਂ ਸੱਚ ਸਾਬਤ ਹੋਈ ਜਦ ਗੁਰਦਾਸਪੁਰ ਦੇ ਪਿੰਡ ਅੱਵਲ ਖੈਰ ਅਤੇ ਸੈਨਪੁਰ ਦੇ ਸਾਂਝੇ ਗੁਰਦੁਆਰਾ ਸਾਹਿਬ ਵਿੱਚ ਪਿਛਲੇ 40 ਸਾਲ ਸੇਵਾ ਨਿਭਾ ਰਹੇ ਪਾਠੀ ਸਿੰਘ ਦੀ ਸਿਹਤ ਠੀਕ ਨਾ ਹੋਣ ਕਾਰਨ ਸੇਵਾ ਮੁਕਤੀ ਲੈ ਲਈ ਤਾਂ ਉਸ ਨੂੰ ਪੂਰੇ ਪਿੰਡ ਦੇ ਲੋਕਾਂ ਦਾ ਸਤਿਕਾਰ ਮਿਲਿਆ ਅਤੇ ਗੁਰਦੁਆਰਾ ਸਾਹਿਬ ਤੋਂ ਲੈ ਕੇ ਪਾਠੀ ਸਿੰਘ ਦੇ ਘਰ ਤੱਕ ਸਾਰਾ ਪਿੰਡ ਹੀ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜੈਕਾਰਿਆਂ ਨਾਲ ਗੂੰਜ ਉੱਠਿਆ। ਦੋਨਾਂ ਪਿੰਡਾਂ ਦੀਆਂ ਸੰਗਤਾਂ ਅਤੇ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਵੱਲੋਂ ਇੰਨੀ ਇੱਜ਼ਤ ਮਾਨ ਅਤੇ ਜੋਸ਼ੋ ਖਰੋਸ਼ ਨਾਲ ਸੇਵਾ ਮੁਕਤੀ ਮਿਲਣ ਤੇ 74 ਸਾਲ ਦੀ ਉਮਰ ਦੇ ਅੱਬਲ ਖੈਰ ਸੈਨਪੁਰ ਦੇ ਗੁਰਦੁਆਰਾ ਸਾਹਿਬ ਦੇ ਪਾਠੀ ਬਾਬਾ ਸੁਰਿੰਦਰ ਸਿੰਘ ਵੀ ਭਾਵੁਕ ਹੋ ਗਏ। ਬਾਬਾ ਸੁਰਿੰਦਰ ਸਿੰਘ ਨੇ ਦੱਸਿਆ ਕਿ ਆਪਣੀ ਡਿਊਟੀ ਤੋਂ ਪਾਸੇ ਹੋ ਕੇ ਕਿਸੇ ਨੌਜਵਾਨ ਨੂੰ ਗੁਰਦੁਆਰਾ ਸਾਹਿਬ ਦੀ ਬਾਗਡੋਰ ਸੌਂਪ ਦਿੱਤੀ ਜਾਵੇ ਤਾਂ ਪਿੰਡ ਵਾਸੀਆਂ ਨੇ ਵੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਨਾਲ ਪੂਰੇ ਸਤਿਕਾਰ ਨਾਲ, ਪੂਰੇ ਮਾਨ ਸਨਮਾਨ ਨਾਲ ਸੁਖਮਨੀ ਸਾਹਿਬ ਦੇ ਪਾਠ ਕਰਵਾ ਕੇ ਅਤੇ ਲੰਗਰ ਲਗਾ ਕੇ ਉਹਨਾਂ ਦੀ ਸੇਵਾ ਮੁਕਤੀ ਕਰਵਾਈ ਹੈ ਤੇ ਹਰ ਮਹੀਨੇ ਦੀ ਪੈਨਸ਼ਨ ਲਗਾ ਦਿੱਤੀ ਤੇ ਉਹਨਾਂ ਦੇ ਹੀ ਪੁੱਤਰ ਨੂੰ ਗੁਰਦੁਆਰਾ ਸਾਹਿਬ ਦਾ ਪਾਠੀ ਬਣਾ ਦਿੱਤਾ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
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 ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਮਾਜ ਸੇਵੀ ਜੀ, ਤੋਂ ਪ੍ਰਬੰਧਕ ਵੱਲੋਂ ਬਜਾਏ ਥੋੜ੍ਹੀ ਜਿਹੀ ਰਾਸ਼ੀ ਭੇਟਾ ਦੀ ਸੇਵਾ ਦੇ ਤੌਰ ਤੇ ਭਾਈ ਸੁਰਜੀਤ ਸਿੰਘ ਨੂੰ ਬੇਨਤੀ ਹੈ, ਭਾਈ ਸਰਵਣ ਸਿੰਘ ਨੂੰ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੀਬੀ ਜੋਤ ਕੌਰ ਜੀ, ਉੱਠ ਕੇ ਆਓ, ਆਪਣਾ ਮਾਨ ਸਨਮਾਨ ਲਓ। ਸੇਵਾ ਉਹਨਾਂ ਦੀ ਹੈ, ਮਾਨ ਤੁਹਾਡਾ ਵੀ ਨਾਲ ਜ਼ਰੂਰ ਕਰਾ ਰਹੇ ਗੁਰੂ ਸਾਹਿਬ।
ਬਾਬਾ ਜੀ ਨਾਲ ਕਿੱਥੇ, ਮਾਤਾ ਜੀ ਨੂੰ ਬਿਠਾ ਲਓ।
ਪਹਿਲੋਂ ਹਾਰ ਪਾ ਲਓ ਭੈਣ ਜੀ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਨਾਲ ਚੱਲਿਆ। ਤੇਰਾ ਵੀ ਵਿੱਚ ਜ਼ਿਕਰ ਹੈਗਾ ਆ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ
ਸਤਿ ਸ੍ਰੀ ਅਕਾਲ।
ਇੱਕ ਮਿੰਟ,
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਕਿ ਗ੍ਰੰਥੀ ਆਦਿ ਵਿਚਾਰੇ ਛੱਡ ਕੇ ਚਲੇ ਜਾਂਦੇ ਹਨ, ਤਾਂ ਪ੍ਰਬੰਧਕ
ਊਦ ਕਰਮ ਫੁਨ ਸੁਰਤ ਸਮਾਇਣ, ਹੋਏ ਨਿਰਾਸ ਜਮਾਵੋ। ਭਾਂਡਾ ਧੋਏ ਬੈਸ ਧੂਪ ਦੇਵੋ, ਤਉ ਜਪੋ ਤਾ ਏਕੋ ਨਾਮਾ, ਅਵਰ ਨਿਰਾਫਲ ਕਾਮਾ। ਰਹਾਉ।
ਤੁਸੀਂ ਸਾਰੇ ਇੱਥੇ ਨੇੜੇ ਪਹੁੰਚ ਜਾਓ। ਪਹਿਲਾਂ ਗੁਰਦੁਆਰੇ ਵੱਲੋਂ ਸਨਮਾਨਿਤ ਕੀਤਾ ਜਾਵੇਗਾ। ਉਸ ਤੋਂ ਬਾਅਦ ਸਾਰੀਆਂ ਸੰਗਤਾਂ ਨੇ ਜੋ ਜੋ ਭੇਟਾ ਸੇਵਾ ਉਹਨਾਂ ਦੇ ਮਾਣ ਵਿੱਚ ਲਿਆਂਦੀ ਹੈ, ਉਹ ਦੇਣਗੇ। ਸੋ ਮੈਂ ਬੇਨਤੀ ਕਰਦਾ ਪ੍ਰਬੰਧਕ ਜਨਾਂ, ਫਿਰ ਉਹਨਾਂ ਬਜ਼ੁਰਗਾਂ ਵਿੱਚ ਹੁਣ ਕੋਈ ਵੀ ਹੈ ਨਹੀਂ ਗਾ ਹੈ ਸਥਾਨ ਵਿੱਚ। ਉਹ ਸੇਵਾ ਕੀਤੀ ਉਹਨਾਂ ਨੇ ਸਾਧ ਸੰਗਤ ਜੀ। ਕੁਝ ਸਮਾਂ ਕਿ ਗੁਰੂ ਘਰ ਦੀ ਸੇਵਾ ਗ੍ਰੰਥੀ ਕਰ, ਮੈਂ ਡੀਐਸਪੀ ਸਾਹਿਬ ਨੂੰ ਪੁੱਛ ਰਿਹਾ ਸੀ ਕਿ ਤੁਹਾਡੀ ਉਮਰ 81 ਸਾਲ ਵਾ, ਤੁਹਾਨੂੰ ਪਤਾ ਕਿ ਗੁਰਦੁਆਰਾ ਕਦੋਂ ਬਣਿਆ, ਕਿਹੜੇ ਸਾਲ 'ਚ? ਕਹਿੰਦੇ ਮੈਨੂੰ ਨਹੀਂ ਯਾਦ ਹੈ। ਤੁਸੀਂ ਸਾਰੇ ਇੱਥੇ ਨੇੜੇ ਪਹੁੰਚ ਜਾਓ। ਪਹਿਲਾਂ ਗੁਰਦੁਆਰੇ ਵੱਲੋਂ ਸਨਮਾਨਿਤ ਕੀਤਾ ਜਾਵੇਗਾ। ਉਸ ਤੋਂ ਬਾਅਦ ਸਾਰੀਆਂ ਸੰਗਤਾਂ ਨੇ ਜੋ ਜੋ ਭੇਟਾ ਸੇਵਾ ਉਹਨਾਂ ਦੇ ਮਾਣ ਵਿੱਚ ਲਿਆਂਦੀ ਹੈ, ਉਹ ਦੇਣਗੇ। ਸੋ ਮੈਂ ਬੇਨਤੀ ਕਰਦਾ ਪ੍ਰਬੰਧਕ ਜਨਾਂ।
ਇਹ ਹੈ ਕਿ ਗੁਰੂ ਦੀ ਕਿਰਪਾ ਨਾਲ ਮੈਨੂੰ ਜੋ ਸੇਵਾ ਮਿਲੀ ਸੀ ਆਪ ਲਈ ਗੁਰੂ ਨੇ, ਤੇ ਗੁਰੂ ਦੀ ਸੰਗਤਾਂ ਦੀ ਪਿਆਰ ਨਾਲ ਹੋਈ, ਮੇਰੇ ਕੋਈ ਮੇਰੇ ਗੁਣ ਨਹੀਂ ਆਇਆ ਕੋਈ ਵੀ। ਇਹ ਗੁਰੂਆਂ ਦੀ ਸੰਗਤਾਂ ਦਾ ਪਿਆਰ ਇੰਨਾ ਹੈ ਕਿ ਮੇਰੇ ਨੂੰ ਬੰਨ੍ਹ ਲਿਆ, ਸਕੀਲ ਲਿਆ, ਜਦੋਂ ਸੱਪ ਸੀ ਬੀਂ ਤੇ ਮਸਾ ਹੋ ਜਾਂਦਾ ਨਾ, ਇਹਦਾ ਮੇਰਾ ਮਨ ਕਿੱਸਾ ਹੋ ਕੇ ਛੱਡਤਾ, ਰਿਸ਼ਤੇਦਾਰ ਜਾਨ ਨਾਲ ਛੱਡਤਾ, ਇਸ ਪਿਆਰ 'ਚ ਮੈਂ ਜੁਟ ਗਿਆ ਤੇ ਸੇਵਾ ਕੀਤੀ ਗੁਰੂ ਦੀ ਕਿਰਪਾ ਨਾਲ। ਤੇ ਮੈਂ ਮਾਫੀ ਮੰਗਦਾ, ਇੰਨੇ ਸੰਜੋਗ ਕਰਦਿਆਂ ਸੇਵਾ ਬੇਅੰਤ ਤੋਂ ਗਲਤੀਆਂ ਹੋਈਆਂ ਹੋਣਗੀਆਂ, ਉਹ ਸੰਗਤ ਮਾਫ ਤੇ ਮੈਂ ਗੁਰੂ ਆਪੇ ਮਾਫ ਕਰ ਦੇਗਾ ਉਹਨੂੰ। ਇਹ ਮੈਂ ਮਾਫੀ ਮੰਗਣਾ ਸੰਗਤ ਕੋਲੋਂ। ਠੀਕ ਹੈ ਜੀ, ਲੜਕਾ ਕਰਿਆ ਸੇਵਾ ਬੜੀ ਵਧੀਆ, ਵੀ ਕਿਰਪਾ ਨਾਲ ਗੁਰੂ ਜੀ। ਤੁਹਾਨੂੰ ਪਤਾ ਹੈ ਵੀ ਬੜੇ ਮਾੜੇ ਸਮੇਂ ਆਏ ਆ, ਅੱਤਵਾਦ ਦਾ ਸਮਾਂ ਸੀ ਜਦੋਂ, ਤੇ ਬਹੁਤ ਖਤਰਨਾਕ, ਉਦੋਂ ਹੀ ਮੈਂ ਇੱਥੇ ਹਾਜ਼ਰੀ ਵੀ ਭਰਦਾ ਰਿਹਾ ਆ ਕੇ।
ਹਾਂ।
ਜਦੋਂ ਅੱਤਵਾਦ ਪੁਲਿਸ ਫਿਰ ਛਾਪੇ ਮਾਰਦੀ ਰਹੀ ਹੈ।
ਹਾਂ।
ਤੇ ਮੈਂ ਉਹਦੇ ਹਾਜ਼ਰੀ ਭਰਦਾ ਰਿਹਾ ਬੜੇ ਖਤਰਨਾਕ ਸਮੇਂ ਵਿੱਚ ਵੀ। ਤੇ ਸਾਰਾ ਗੱਲ ਇਹ ਗੁਰੂ ਦੀ ਸੰਗਤਾਂ ਦੇ ਪਿਆਰ ਕਰਕੇ ਹੈ, ਮੇਰੇ ਵਿੱਚ ਕੋਈ ਗੁਣ ਨਹੀਂ ਐਸਾ ਜੇ ਮੈਂ ਗ੍ਰੰਥੀ ਵਾਲਾ, ਮੇਰੇ ਕੋਲ ਕੋਈ ਨਹੀਂ ਹੈ। ਉਹਦੀ ਕਿਰਪਾ ਨਾਲ ਆਪੇ ਮੈਨੂੰ ਗ੍ਰੰਥੀ ਬਣਾ ਲਿਆ ਤੇ ਆਪੇ ਸੇਵਾ ਲਈ ਹੈ। ਤੇ ਸੰਗਤਾਂ ਦਾ ਮੈਨੂੰ ਬਹੁਤ ਹੀ ਬਹੁਤ ਪਿਆਰ ਮਿਲਿਆ ਵੀ ਉਹ ਮੇਰੀ ਬਿਆਨ ਜ਼ਬਾਨ ਕਹਿ ਨਹੀਂ ਸਕਦੀ, ਉਹ ਪਿਆਰ ਮਿਲਿਆ ਸੰਗਤਾਂ ਦਾ ਮੈਨੂੰ। ਤੇ ਮੈਂ ਵਾਰ-ਵਾਰ ਇਹੀ ਕਹਿੰਦਾ, ਸੰਗਤਾਂ ਮੈਨੂੰ ਮਾਫ ਕਰ ਦੇਣ ਗਲਤੀਆਂ ਮੇਰੀਆਂ, ਤੇ ਗੁਰੂ ਆਪੇ ਬਖਸ਼ ਦੇਗਾ ਮੈਨੂੰ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਭਾਈ ਸੁਵਿੰਦਰ ਸਿੰਘ ਹੋਣਾਂ ਨੇ, ਜਿਹਨਾਂ ਤੇ ਗੁਰੂ ਸਾਹਿਬ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਬੜੀ ਰਹਿਮਤ ਕੀਤੀ, ਬੜਾ ਤਰਸ ਕੀਤਾ। ਆਪ ਗੁਰੂ ਘਰ ਦੀ ਸੇਵਾ ਉਹਨਾਂ ਕੋਲੋਂ ਬਤੌਰ ਗ੍ਰੰਥੀ ਤੌਰ ਲਈ ਹੈ। ਸਾਧ ਸੰਗਤ ਜੀ, 87 ਤੋਂ ਲੈ ਕੇ ਹੁਣ ਤੱਕ ਸੇਵਾ ਜਿਹੜੇ ਆ ਬੜੇ ਸੁਚੱਜੇ ਢੰਗ ਦੇ ਨਾਲ, ਕਿਉਂਕਿ ਉਹਨਾਂ ਦੀ ਗੁਰਬਾਣੀ ਦਾ ਫਰਮਾਨ ਹੈ, ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪਰਵਾਨ। ਉਹਨਾਂ ਦੀ ਇਮਾਨਦਾਰੀ ਬਾਰੇ, ਉਹਨਾਂ ਦੇ ਕਰੈਕਟਰ ਬਾਰੇ ਮੈਨੂੰ ਬਹੁਤਾ ਵਿਖਿਆਨ ਕਰਨ ਦੀ ਲੋੜ ਨਹੀਂ, ਆਪ ਸੰਗਤਾਂ ਜਾਣਦੇ ਹੋ ਸਾਰੇ। ਸਾਰੀਆਂ ਸੰਗਤਾਂ ਦੋਵਾਂ ਨਗਰਾਂ ਦੀਆਂ ਕੀ ਆਲੇ ਦੁਆਲੇ ਜਾਣਦੀਆਂ ਨੇ ਕਿ ਉਹਨਾਂ ਦੀ ਇਮਾਨਦਾਰੀ ਜਿੰਨੀ ਗੁਰੂ ਸਾਹਿਬ ਨੇ ਕੁੱਟ-ਕੁੱਟ ਕੇ ਭਰੀ ਹੋਈ, ਉਹਨਾਂ ਦੇ ਕਰੈਕਟਰ ਬਾਰੇ ਸਾਡੀਆਂ ਸ਼ਾਮਾਂ ਨੂੰ ਸਵੇਰੇ ਅੰਮ੍ਰਿਤ ਵੇਲੇ ਹਨੇਰੇ ਮੂੰਹ ਹਨੇਰੇ ਸਾਡੀਆਂ ਬੀਬੀਆਂ ਭੈਣਾਂ ਲੜਕੀਆਂ ਵੀ ਗੁਰਦੁਆਰੇ ਆਉਂਦੀਆਂ ਸੀ, ਪਰ ਕੋਈ ਵੀ ਕਿਸੇ ਤਰ੍ਹਾਂ ਦਾ ਅੱਜ ਤੱਕ ਇੰਨੇ ਲੰਮੇ ਸਮੇਂ ਸਾਨੂੰ ਕੋਈ ਉਲਾਂਭਾ ਪ੍ਰਬੰਧਕਾਂ ਨੂੰ ਕਿਸੇ ਪੱਖ ਤੋਂ ਨਹੀਂ ਮਿਲਿਆ ਕਿ ਬਾਬਾ ਜੀ ਨੇ ਸਾਡੇ ਪਾਠ ਇਦਾਂ ਕੀਤਾ ਜਾਂ ਸਾਡੀ ਇਹ ਘਰਾਂ ਵਿੱਚ ਗੱਲ ਆਏ ਹੋਈ, ਕਦੇ ਗੁਰਦੁਆਰੇ ਵੀ ਕੋਈ ਗੱਲ ਨਹੀਂ ਹੋਈ। ਭਾਵ ਜੋ ਪ੍ਰਬੰਧਕਾਂ ਨੇ, ਜੋ ਸੰਗਤਾਂ ਨੇ ਫੈਸਲਾ ਵਿਚਾਰ ਕੀਤੀ ਸੀ 5-7 ਦਿਨ ਪਹਿਲਾਂ ਕਿ ਬਾਬਾ ਜੀ ਨੂੰ ਮਾਇਕ ਪੱਖ ਤੋਂ ਉਹਨਾਂ ਦੀ ਭਾਵ ਭੇਟਾ ਦਿੱਤੀ ਜਾਵੇ, ਉਹਨਾਂ ਦਾ ਮਾਣ ਭੱਤਾ ਦਿੱਤਾ ਜਾਵੇ। ਸੋ ਸਾਧ ਸਿੰਘ ਸਾਰੇ ਪ੍ਰਬੰਧਕਾਂ ਤੇ ਸੰਗਤਾਂ ਨੇ ਵਿਚਾਰ ਬਣਾ ਕੇ ਇਹ ਬਣਾਇਆ ਸੀ 21,000 ਰੁਪਈਆ ਅੱਜ ਨੂੰ ਨਗਦ ਰਾਸ਼ੀ ਦਿੱਤੀ ਜਾਵੇ, ਜਿਹੜੀ ਹੁਣ ਦਿੱਤੀ ਗਈ ਹੈ। ਬਾਕੀ ਸਾਡੀ ਸੰਗਤਾਂ ਵੱਲ ਸੁਝਾਅ ਆ ਰਿਹਾ ਸੀ ਕਾਫੀ ਦਿਨਾਂ ਤੋਂ ਕਿ ਬਾਬਾ ਜੀ ਨੂੰ ਥੋੜਾ ਬਹੁਤਾ ਹਰ ਮਹੀਨੇ ਗੁਜ਼ਾਰਾ ਭੱਤਾ ਵੀ ਦਿੱਤਾ ਜਾਵੇ। ਇਹ ਨਹੀਂ ਕਿ ਉਹਨਾਂ ਦੇ ਬੱਚੇ, ਮਹਾਰਾਜ ਕਿਰਪਾ ਵਾ, ਇੱਕ ਅਮਰੀਕਾ ਬੈਠਾ, ਇੱਥੇ ਵੀ ਕਮਾਉਂਦੇ ਆ, ਕੋਈ ਕਮੀ ਨਹੀਂ ਉਹਨਾਂ ਦੀ ਗੱਲ ਨਹੀਂ, ਪਰ ਫਿਰ ਵੀ ਕਹਿੰਦੇ ਸਾਡੇ ਵੱਲੋਂ ਫਰਜ਼ ਬਣਦਾ ਵਾ ਕਿ ਅਸੀਂ ਪ੍ਰਬੰਧਕ ਜਨ ਗੁਰੂ ਘਰ ਦੀ ਸੇਵਾ ਵਿੱਚੋਂ ਉਹਨਾਂ ਦੀ ਮਦਦ ਕੀਤੀ ਜਾਵੇ ਥੋੜੀ ਬਹੁਤੀ, ਜਿੰਨਾ ਚਿਰ ਰੱਬ ਉਹਨਾਂ ਦੀ ਗੁਰੂ ਕਿਰਪਾ ਕਰੇ, ਅੱਜ ਤੋਂ ਬਾਅਦ ਉਹਨਾਂ ਦੀ ਉਮਰ ਮਹਾਰਾਜ ਲੰਮੀ ਕਰੇ, ਸਿਹਤ ਦੀ ਚੜ੍ਹਦੀ ਕਲਾ ਰੱਖੇ। ਇਸ ਕਰਕੇ ਉਹਨਾਂ ਵਾਸਤੇ ਅਸੀਂ ਕੀਤਾ ਹਰ ਮਹੀਨੇ ਤਕਰੀਬਨ 3000 ਰੁਪਈਆ ਸਾਧ ਸੰਗਤ ਜੀ ਉਹਨਾਂ ਨੂੰ ਹਰ ਮਹੀਨੇ ਮਾਣ ਭੱਤਾ ਦਿੱਤਾ ਜਾਵੇਗਾ। ਫਿਰ ਅਸੀਂ ਪ੍ਰਬੰਧਕਾਂ ਨੇ ਫੈਸਲਾ ਕੀਤਾ ਕਿ ਉਹਨਾਂ ਦੇ ਲੜਕੇ ਨੂੰ ਅਸੀਂ ਬਾਹਰੋਂ ਗ੍ਰੰਥੀ ਨਹੀਂ ਲੱਭਣਾ, ਪਹਿਲ ਉਹਨਾਂ ਦੀ ਹੈ ਵੈਸੇ, ਜੇ ਲੜਕਾ ਉਹਨਾਂ ਦੀ ਸੇਵਾ ਕਰੇਗਾ ਉਹਨੂੰ ਪਹਿਲ ਦੇਣੀ ਆ। ਫਿਰ ਉਹਨਾਂ ਨੇ ਸਾਡੀ ਬੇਨਤੀ ਨੂੰ ਮੰਨ ਲਿਆ ਪ੍ਰਬੰਧਕਾਂ ਨੇ ਨੂੰ, ਉਹ ਕਹਿੰਦੇ ਸੇਵਾ ਨਿਭਾਵਾਂਗੇ ਸਾਧ ਸੰਗਤ ਜੀ। ਉਹ ਸੇਵਾ ਅੱਜ ਉਹਨਾਂ ਨੂੰ ਭਾਈ ਪ੍ਰੀਤਮ ਸਿੰਘ ਨੂੰ ਸੇਵਾ ਗ੍ਰੰਥੀ ਬਤੌਰ ਗ੍ਰੰਥੀ ਉਹਨਾਂ ਸੇਵਾ ਸੰਭਾਲ ਲਈ ਆ। ਸੋ ਪ੍ਰਬੰਧਕ ਸਾਨੂੰ ਸਾਰਿਆਂ ਸੰਗਤਾਂ ਨੂੰ ਬੇਨਤੀ ਹੈ ਕਿ ਉਹ ਭਾਈ ਪ੍ਰੀਤਮ ਸਿੰਘ ਜੀ ਅੱਜ ਤੋਂ ਤੁਹਾਡੇ ਗੁਰੂ, ਆਪਣੇ ਗੁਰੂ ਘਰ ਦੇ ਵਜ਼ੀਰ ਹੋਣਗੇ। ਅੱਗੇ ਸਾਡਾ ਸਾਰਿਆਂ ਦਾ ਸੰਗਤਾਂ ਦਾ ਫਰਜ਼ ਬਣਦਾ ਉਹਨਾਂ ਦਾ ਮਾਣ ਸਨਮਾਨ ਕਰਨਾ, ਉਹਨਾਂ ਦਾ ਇੱਜ਼ਤ ਪੱਖ ਰੱਖਣਾ, ਵੇਖਣਾ, ਹਰ ਪੱਖ ਤੇ ਉਹਨਾਂ ਦੇ ਭਾਵ। ਸੋ ਸਾਥ ਜੀ, ਅੱਜ ਭਾਗਾਂ ਵਾਲਾ ਦਿਨ ਵਾ, ਬੜਾ ਖੁਸ਼ੀਆਂ ਵਾਲਾ ਦਿਨ ਵਾ। ਗੁਰੂ ਸਾਹਿਬ ਦੀ ਕਿਰਪਾ ਨਾਲ ਇੰਨਾ ਕਹਿ ਕੇ ਇੰਨੇ ਲਫ਼ਜ਼ਾਂ ਨਾਲ ਮੈਂ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।